ਹਾਂਜੀ ਭਾਈ ਅੱਜ ਭਾਈ ਅਮਰਤਪਾਲ ਜੀ ਖਾਲਸਾ ਦੇ ਜਿਹੜੇ ਪਿਤਾ ਜੀ ਆ ਤੇ ਪ੍ਰਧਾਨ ਮੰਤਰੀ ਬਾਜੇਕੇ ਦੇ ਪਿਤਾ ਜੀ ਅੱਜ ਹਲਕਾ ਖੇਮ ਕਰਨ ਦੇ ਇਲਾਕੇ ਦੇ ਵਿੱਚ ਆਇਆ ਤੇ ਤੁਹਾਡੇ ਵੱਲ ਸਨਮਾਨਤ ਕੀਤਾ ਗਿਆ ਕੀ ਕਹਿਣਾ ਚਾਹੁੰਦੇ ਸਭ ਤੋਂ ਪਹਿਲਾਂ ਜੇ ਤੁਹਾਡੇ ਪੱਤਰਕਾਰ ਜਿੰਨੇ ਵੀ ਭਰਾ ਆਪਣੇ ਸਾਰਿਆਂ ਨੂੰ ਵੈਗੁਰ ਜੀ ਖਾਲਸਾ ਵੈਗੁਰ ਜੀ ਕੀ ਫਤਿਹ ਜੀ ਆਪਣੇ ਅੱਜ ਜਿਹੜੇ ਭਾਈ ਅਮਰਤਪਾਲ ਸਿੰਘ ਦੇ ਪਿਤਾ ਜੀ ਤੇ ਬਾਜੇ ਦੇ ਪਿਤਾ ਜੀ ਤੇ ਬੀਬੀ ਖਾਲੜਾ ਤੇ ਹਰਪਾਲ ਸਿੰਘ ਬਲੇਰ ਜੀ ਬਾਕੀ ਹੋਰ ਵੀ ਬਹੁਤ ਸਾਰੀਆਂ ਸ਼ਖਸੀਅਤਾਂ ਪਤਵੰਤੇ ਸੱਜਣ ਜੋ ਵੀ ਆਏ ਸੀ ਤੇ ਅੱਜ ਬਹੁਤ ਹੀ ਵਧੀਆ ਹੰਗਾਰਾ ਮਿਲਿਆ ਜੀ ਭਾਈ ਅਮਰਪਾਲ ਸਿੰਘ ਦੀ ਚੋਣ ਨੂੰ ਕਹਿਣ ਦੇ ਕੋਈ ਲਫ਼ਜ਼ ਨਹੀਂ ਸਾਡੇ ਕੋਲ ਹੈ ਜੀ ਜਿੰਨਾ ਸੰਕਤ ਦਾ ਪਿਆਰ ਮਿਲਦਾ ਜੀ ਦੇਖਣ ਚ ਆਇਆ ਕਿ ਨੌਜਵਾਨਾਂ ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਕਿ ਲੱਗਦਾ ਹੈ ਕਿ ਆਪਾਂ ਟਿਕਟੇ ਕਿਤੇ ਬੀਬੀ ਖਾਲੜਾ ਦੇ ਵੇਲੇ ਵੀ ਇਹ ਜਿਹੜਾ ਮੌਲ ਸੀ ਇਸ ਤਰ੍ਹਾਂ ਦਾ ਸੀ ਪਰ ਬਾਅਦ ਦੇ ਵਿੱਚ ਵੋਟਾਂ ਤੋਂ ਕੰਮ ਪਿੱਛੇ ਰਹਿ ਗਿਆ ਦੇਖੋ ਜੀ ਬੀਬੀ ਖਾਲੜਾ ਦਾ ਚਲੋ ਸਾਡੀ ਤਾਂ ਸੋਚ ਇਹੀ ਆ ਵੀ ভোটার ਤਾਂ ਉਦੋਂ ਵੀ ਨਾਲ ਹੀ ভোটার ਵੀ ਸਪੋਰਟਰ ਵੀ ਸੀ ਪਰ ਅਹੀਂ ਆਨੇ ਵੀ ਜੋ ਉਦੋਂ ਦਾ ਸਾਡੇ ਮੱਥੇ ਤੇ ਦਾਗ ਲੱਗਾ ਪਰ ਉਹ ਅਰਕੀ ਸਾਡੇ ਕੋਲ ਮੌਕਾ ਹੈ ਅਸੀਂ ਆਪਦਾ ਮਟਾ ਲਈਏ ਤੇ ਸ਼ਾਇਦ ਅਸੀਂ ਕਾਮਯਾਬ ਹੋਵਾਂਗੇ ਤੇ ਅਹੀਂ ਆਪਦਾ ਜੋ ਵੀ ਆ ਸਰਖਰੂ ਹੋ ਗਏ ਤੇ ਅਹੀਂ ਜਿਹੜੀ ਆਪਣੇ ਹੈਗੀ ਆ ਜੀ ਆਪਣੇ ਆ सॉरी ਅਸੀਂ ਅਮਰਪਾਲ ਸਿੰਘ ਦੀ ਝੋਲੀ ਪਾਵਾਂਗੇ ਜੀ ਤੇ ਤੇ ਨਾਲ ਹੀ ਮੈਂ ਆਪਣੇ ਇਲਾਕੇ ਦੀਆਂ ਸੰਗਤਾਂ ਨੂੰ ਪੀਲ ਵੀ ਕਰਦਾ ਵੀ ਆਪਣਾ ਫਰਜ਼ ਵੀ ਬੰਦਾ ਵੋਟ ਪਾਉਣ ਦਾ ਤੇ ਆਪਾਂ ਵੋਟ ਪਾ ਕੇ ਤੇ ਪਾਈ ਅਮਰਤਪਾਲ ਸਿੰਘ ਨੂੰ ਜਤਾਈਏ ਜੀ ਇੱਕ ਕੱਲੇ ਨੌਜਵਾਨ ਦਾ ਵੀ ਫਰਜ਼ ਨਹੀਂ ਬੰਦਾ ਜੋ ਬਜ਼ੁਰਗ ਨਕਾਵਾਂ ਪਹਿਣਾ ਸਾਰਿਆਂ ਦਾ ਫਰਜ਼ ਬੰਦਾ ਜੀ ਤਾਂ ਇੰਨਾ ਹੀ ਕਹਿੰਦਾ ਆ ਖੇਮਾ ਦਾ ਜਾਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਸੀਂ ਇਹ ਕਹਣਾ ਚਾਹੁੰਦੇ ਆ ਵੀ ਸਾਡੀ ਹੱਕ ਤੇ ਸੱਚ ਦੀ ਲੜਾਈ ਏ ਇਹ ਵੇਖ ਲੈਣ ਕਿ ਕਿੰਨਾ ਜ਼ੁਲਮਾ ਮੋਦੀ ਸਰਕਾਰ ਤੇ ਬਹੁਤ ਅਮਾਲ ਕਰਦੀ ਆ ਇੱਕ ਸਾਲ ਤੋਂ ਵੇਖ ਲੋ ਕਿਨਾ ਇਹ ਮਕਦਮੇ ਤੋਂ ਜੇਲਾ ਚ ਬੱਚੀ ਤਾਂ ਸਾੜੇ ਹੋਏ ਨੇ ਇਹ ਹੁਣੇ ਸੰਗਦਾ ਫੈਸਲਾ ਏ ਅਸੀਂ ਨਾ ਡਾਂਗ ਨਾਲ ਮਾਰ ਕੇ ਨਾ ਗੋਲੀਆਂ ਨਾਲ ਮਾਰੀਏ ਅਸੀਂ ਇੱਕ ਬੰਦਨ ਦਬਾ ਕੇ ਸਰਕਾਰ ਨੂੰ ਮਾਰ ਸਕਨੇ ਆ ਤੇ ਮੇਰੀ ਤਾਂ ਇਹ ਅਪੀਲ ਸਾਰੇ ਵੀਰਾਂ ਦੇ ਭਰਾਵਾਂ ਨੂੰ ਹੁਣ ਆ ਜਿਹੜਾ ਮੌਕਾ ਏ ਇੱਕ ਖਜਾਇਆ ਜੇ ਨਾ ਅੱਗੇ ਤੁਸੀਂ ਬੀਬੀ ਖਾਲੇ ਦਾ ਵੀ ਖਜਾਇਆ ਏ ਉਹ ਮੇਰੇ ਵੀਰ ਇੱਕੀ ਦਾਗ ਲਾ ਦਿਓ ਵੱਧ ਤੋਂ ਵੱਧ ਵੋਟਾਂ ਪਾ ਗੇ ਅੰਮ੍ਰਿਤਪਾਲ ਸਿੰਘ ਨੇ ਜਿਤਾਓ ਵੇਰਜੀ ਕਾ ਖਾਰ ਸਾਹਿਬ ਅਕਾਲੀ ਦਲ ਅੰਮ੍ਰਿਤਸਰ ਤੋਂ ਵਲੋਂ ਉਮੀਦਵਾਰ ਕਰਨ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਦੇ ਸਮਰਥਨ ਦੇ ਕੇ ਆਜੋਨਾ ਦੇ ਪਰਿਵਾਰ ਕੋਵਿੰਡ ਸਾਹਿਬ ਦੇ ਮੱਥਾ ਟੇਕਣ ਆਇਆ ਤੁਸੀਂ ਉਹਨਾਂ ਦੇ ਨਾਮ ਕੀ ਕਹਿਣਾ ਚਾਹੁੰਦੇ ਮੈਂ ਬਹੁਤ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਦਾ ਕਿਉਂਕਿ ਉਹਨਾਂ ਨੂੰ ਇਹ ਸਿਲੈਕਸ਼ਨ ਵਿੱਚ ਜਿਹੜਾ ਚੋਣ ਮੈਮਦ ਵਿੱਚ ਇਹ ਸਲੈਂਡਾ ਮੌਕਾ ਮਿਲਿਆ ਮੈਂ ਸਮਝਦਾ ਕਿ ਇਹ ਜਿਹੜੀਆਂ ਇਲੈਕਸ਼ਨਾਂ ਆਏ ਸਾਡੀ ਕੋਈ ਸਿਆਸੀ ਇਲੈਕਸ਼ਨ ਨਹੀਂ ਇਹ ਕੌਮ ਦੀ ਜਿਹੜੀ ਹੈ ਇੱਕ ਤੱਕ ਦੀ ਦੂਜੇ ਤੱਕ ਨਾ ਲੜਾਈ ਆ ਉਹਦੇ ਵਿੱਚ ਸਾਨੂੰ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ ਸੋ ਮੈਂ ਜਿਹੜੇ ਕੌਮ ਦੇ ਵਡੇਰੇ ਤਾਂ ਵਾਸਤੇ ਆਪਣੀ ਜੀਅ ਤੋਂ ਛੱਡਿਆ ਸੋ ਮੈਂ ਉਹ ਆਪਣੇ ਆਪ ਨੂੰ ਖੱਟ ਮਹਿਸੂਸ ਕਰਦਾ ਗੁਰੂ ਸਾਹਿਬ ਦੇ ਨਿਰਦੇਸ਼ ਤੇ ਮਿਹਨਤਾਂ ਕਰਕੇ ਸ਼੍ਰੋਮਣੀ ਕਾਲੀਦਾ ਅਮਰ ਸਾਹਿਬ ਨੇ ਹਮੇਸ਼ਾ ਹੀ ਹਾਂ ਨਾਰਾ ਮਾਰਿਆ ਸਿੱਖਾਂ ਵਾਸਤੇ ਜਰਨੈਲ ਸਿੰਘ ਭਾਣ ਨੇ ਵੀ ਅੱਜ ਤੱਕ ਕੌਮ ਦੇ ਨਾਮ ਤੇ ਕਿੰਨਾ ਮੋਦੀ ਸਾਹਿਬ ਕਦਰ ਚ ਆਵਦੇ ਆਖ ਬੰਦੇ ਪਾਂਸੀ ਦੇ ਜੁਰਮਹਿਰ ਸਦਾ ਸੰਗਾ ਹੈ ਕਿ ਅੱਜ ਸਿੱਖ ਆਪਣੇ ਬੰਦੇ ਨਹੀਂ ਚਾ ਸਕਦੇ ਅੱਜ ਮਤਦਾਨ ਕਰਕੇ ਇਹਨਾਂ ਨੂੰ ਵੀ ਡਾਊਨ ਨਹੀਂ ਲੋੜ ਹੈ ਸੋ ਇਸ ਕਰਕੇ ਅੱਜ ਜਿੰਨੀ ਬਾਬਾ ਦੀਪ ਸਿੰਘ ਜੀ ਅਸ्तार ਤੇ ਮੱਥਾ ਟੇਕ ਗਏ ਤੁਸੀਂ ਪੰਥ ਤੋਂ ਵੋਟ ਦੀ ਮੰਗ ਕਰ ਰਹੇ ਹੋ ਉਹ ਦੂਜੇ ਪੰਨੇ ਸ਼ਰੋਮਨੀਆ ਕੱਲ ਦੇ ਅੰਮ੍ਰਿਤਸਰ ਨਾਲ ਵੀ ਬਾਦਲ ਹੈ ਵੀ ਆਪਣਾ ਉਮੀਦਵਾਰ ਲਾਣ ਦਿੱਤਾ ਉਹ ਵੀ ਪੰਥ ਤੋਂ ਵੋਟ ਮੰਗ ਰਹੇ ਨੇ ਕੀ ਕਰਨਾ ਚਾਹੁੰਦੇ ਸੀ ਦੇਖੋ ਇਹ ਪੰਥ ਦੀ ਮਰਜ਼ੀ ਹੈ ਕਿੰਨੂੰ ਉਹਨਾਂ ਨੇ ਵੋਟ ਦੇਣੀ ਹੈ ਪੰਥ ਕਿੰਨੂੰ ਸਮਝਦਾ ਹੈ ਕਿ ਉਹ ਪੰਥ ਦੇ ਰਾਖੇ ਆ ਫਿਰ ਉਹਨਾਂ ਨੂੰ ਪੰਥ ਵੋਟ ਦੇਊਗਾ ਸੋ ਮੈਂ ਸਮਝਦਾ ਕਿ ਬਹੁਤ ਲੰਬੇ ਸਮੇਂ ਤੋਂ 1947 ਤੋਂ ਲੋਹਾਂ ਰੋਗ ਲੁੱਟੇ ਲੁੱਟੇ ਮਹਿਸੂਸ ਕਰਦੇ ਆ ਅੱਜ ਤੱਕ ਦੇਸ਼ ਨੇ ਵੀ ਬੜਾ ਹਾਂ ਦਾ ਨਾਰਾ ਮਾਰਿਆ ਕਿ ਮੈਂ ਡੈਮੋਕਰੈਟਿਕ ਦੇਸ਼ਾਂ ਮੇਰੇ ਕੋਲ ਇਨਸਾਫ ਲੈਣ ਵਾਸਤੇ ਆਰਟੀਕਲ 14 ਉਹ 21 ਦੇ ਮੁਤਾਬਕ ਜਿਹੜਾ ਮਰਜ਼ੀ ਇਨਸਾਫ ਲੈ ਸਕਦਾ ਹੈ ਪਰ ਇਹ ਤਾਂ ਕਦਰ ਦੇ ਵਿੱਚ ਉਹ ਆਪਦੇ 8 ਬੰਦੇ ਜਿਹੜੇ ਸੰਘੀਣ ਜੁਰਮਾਂਡ ਜਿਨ੍ਹਾਂ ਨੂੰ ਫਾਂਸੀ ਹੋ ਉਹਨਾਂ ਨੂੰ ਛਡਾ ਕੇ ਲਿਆਏ ਆ ਤੇ ਮੋਦੀ ਸਾਹਿਬ ਨੂੰ ਸਾਡੇ 35 35 ਸਾਲਾਂ ਤੋਂ ਸਿੰਘ ਜਿਹੜੇ ਬੰਦ ਹੋਣੀ ਦੱਸਦੇ ਕਿਸੇ ਮਾਂ ਦਾ ਪੁੱਤ ਕਿਸੇ ਭੈਣ ਦਾ ਭਰਾ ਉਹਨਾਂ ਨੂੰ ਕਿਹਨੇ ਛੱਡਣਾ ਸੋ ਇਹ ਇੱਕ ਤਖਤ ਦੀ ਦੂਜੇ ਤਖਤ ਨਾਲ ਲੜਾਈ ਹੈ ਜਿਹੜੀ ਕੌਮ ਕੋਲ ਉਹਨਾਂ ਦਾ ਤਾਕਤ ਤੇ ਪਾਣੀ ਤੇ ਬੋਲੀ ਪਹਿਰਾਵਾ ਤੇ ਸਭਿਆਚਾਰ ਤੇ ਗਰੰਟ ਹੁੰਦਾ ਹੈ ਉਹ ਤਾਂ ਇੱਕ ਦੇਸ਼ ਹੁੰਦਾ ਹੈ ਤੇ ਇਹ ਪੰਜਾਬ ਸੂਬਾ ਨਹੀਂ ਪੰਜਾਬ ਇੱਕ ਦੇਸ਼ ਹੈ ਅਸੀਂ ਇਸ ਦੇਸ਼ ਨੂੰ ਆਪਣੇ ਭਾਰਤ ਨੂੰ ਇਹ ਕਹਿੰਨੇ ਆ ਕਿ ਤੁਸੀਂ ਸਾਡੇ ਸਿੰਘਾਂ ਨੂੰ ਰਿਆ ਕਰੋ ਜਾਂ ਨਹੀਂ ਕਰੋਗੇ ਤੇ ਇੱਕ ਦੇਸ਼ ਦੇ ਦੇਸ਼ ਦਾ ਸਤਿਕਾਰ ਹੈ ਕਿਉਂਕਿ ਕੋਈ ਵੀ ਦੇਸ਼ ਆਪਣੇ ਉੱਤੇ ਆ ਕੇ ਗੋਲੀਆਂ ਨਹੀਂ ਚਲਾਉਂਦਾ ਇਹਨਾਂ ਨੇ ਹਰਿਆਣੇ ਦੀ ਕੱਟੜ ਸਰਕਾਰ ਨੇ ਸਾਡਾ ਖੁਭਦੀਪ ਕਰਨ ਸਿੰਘ ਜਿਹੜਾ ਉਹਨੂੰ ਇਹ ਪੰਜਾਬ ਦੀ ਧਰਤੀ ਦੇan ਕੇ ਸਿੱਧੀਆਂ ਗੋਲੀਆਂ ਮਾਰ ਕੇ ਛੇਦ ਕਰ ਦਿੱਤਾ ਜੇ ਇਹ ਭਾਰਤੀ ਹੁੰਦਾ ਸੰਵਿਧਾਨ ਦਾ ਤਰੀਕਾ ਹੈ ਸਭ ਸਾਡੇ ਸੀ ਜਮਨੇ ਅੱਜ ਤੱਕ ਮੰਗਣੀ ਕੀਤੀ ਕਿ 302 ਦਾਮ ਕਰਤਾ ਦਰਜ ਹੋਣਾ ਚਾਹੀਦਾ ਹੈ ਇਸ ਕਰਕੇ ਇਸ ਪੰਥ ਦੇ ਵਿੱਚ ਇੱਕ ਰੋ ਹੈ ਪੰਥ ਆਪਣੇ ਆਪ ਨੂੰ ਸਮਝਦਾ ਕਿ ਅੱਜ ਸਾਡਾ ਕੋਈ ਵਾਰਸ ਨਹੀਂ ਤੇ ਉਹਨਾਂ ਨੇ ਹਮੇਸ਼ਾ ਹੀ ਪੰਥਰੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਆਪਣਾ ਪੰਥ ਸਮਝਿਆ ਤੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਉਣ ਵਾਸਤੇ ਬਹੁਤ ਵੱਡੀ ਇੱਕ ਮਿਹਨਤ ਚੱਲਦੀ ਹੈ ਅਸੀਂ ਗੁਰੂ ਸਾਹਿਬ ਕੋਲ ਅਰਦਾਸ ਕੀਤੀ ਮਹਾਰਾਜ ਤੁਸੀਂ ਕਿਰਪਾ ਕਰੋ ਤੇ ਇਹ ਪੰਥ ਦੇ ਵਡੇਰੇ ਇੱਥਾਂ ਦੇ ਐਮਪੀ ਦੀ ਕੌਂਡਾ ਕਿ ਕਈ ਸੀਸ ਵੀ ਲੱਗ ਜੇ ਬੋਲੇ ਜੋਰ ਨਾਲ ਕਿੰਦੋ ਨਾ ਨਾ ਮੰਤਰੀਆ ਹੈ